ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਇਕਤਾਲੀਵਾਂ। ਵਾਪਸ ਆਈ ਸੁਮਿਤਰਾ ਨੂੰ ਕਮਰਾਣੀ ਨੇ ਪਲੰਘ ਉੱਤੇ ਬਹਾ ਕੇ ਆਪਣੇ ਪਾਸੇ ਨਾਲ ਘੁੱਟ ਲਿਆ, ਜਿਵੇਂ ਉਹ ਉਸ ਦੇ ਜ਼ਖ਼ਮ ਦੀ ਮੱਲ੍ਹਮ ਹੋਵੇ। ਅੱਖਾਂ ਗੰਗਾ-ਜਮਨਾ ਬਣੀਆਂ ਹੋਈਆਂ ਸਨ। ਕਿੰਨਾ ਹੀ ਚਿਰ ਉਸ ਕੁੜੀ ਨੂੰ ਆਪਣੇ ਨਾਲ ਚਿੰਬੇੜੀ ਰੱਖਿਆ। ਹਉਕਿਆਂ-ਹਾਵਿਆਂ ਵਿੱਚ ਉਹ ਗੁੰਨੀ ਪਈ ਸੀ। "ਮੇਰੀ ਸਖਾ ਭੈਣ।" ਉਹ ਹਉਕੇ ਵਿੱਚ ਬੁਰੀ ਤਰ੍ਹਾਂ ਖਿੱਚੀ ਗਈ। "ਤੂੰ ਮੇਰੀ ਬੜੀ ਸੇਵਾ ਕੀਤੀ। ਮੇਰੇ ਨਾਲ ਦੁੱਖ ਝੱਲੇ, ਬਦਨਾਮੀ ਵੀ ਸਹੀ। ਮੈਂ ਤੇਰੀ ਮਿਹਨਤ ਦਾ ਮੋੜ ਨਾ ਨਹੀਂ ਦੇ ਸਕਦੀ। ਪਰ ਮੇਰੀ ਗੱਲ ਧਿਆਨ ਨਾਲ ਸੁਣ।" ਉਹ ਰੁਕ ਕੇ ਸੁਮਿਤਰਾ ਨੂੰ ਵੇਖਣ ਲੱਗ ਪਈ। ਸੁਮਿਤਰਾ ਦਰਦ ਨਾਲ ਉੱਛਣ ਵਾਲੀ ਸੀ। "ਮੇਰੀ ਖ਼ਾਹਿਸ਼ ਹੈ, ਤੂੰ ਸ਼ਿਵਪਾਲ ਕੋਲ ਚਲੀ ਜਾ। ਉਸ ਨੂੰ ਤੇਰਾ ਇੰਤਜ਼ਾਰ ਹੈ।" "ਮੈਨੂੰ ਇਸ ਲਈ ਘੱਲ ਰਹੇ ਹੋ?" "ਤਾਂ ਜੋ ਪਿੱਛੋਂ ਆਸਾਨੀ ਨਾਲ।" ਐਨੀ ਐਨੀ ਕੁ ਗੱਲ ਕੁੜੀ ਨੇ ਪਹਿਲਾਂ ਆਪਣੀ ਕਮਰਾਣੀ ਨੂੰ ਨਹੀਂ ਆਖੀ ਸੀ। "ਮੈਂ ਕਿਤੇ ਨਹੀਂ ਜਾਵਾਂਗੀ। ਤੁਹਾਡਾ ਪਰਛਾਵਾਂ ਤੁਹਾਡੇ ਨਾਲ ਹੀ ਸਮਾਪਤ ਹੋਵੇਗਾ।" "ਤੈਨੂੰ ਕੌਣ ਆਖਦਾ ਹੈ ਮੈਂ ਮਰਨ ਜਾ ਰਹੀ ਹਾਂ?" ਉਸ ਆਪਣੇ ਹਾਵਿਆਂ ਨੂੰ ਥੰਮ੍ਹ ਲਿਆ। "ਮੇਰੀ ਪਿਆਰੀ ਕਮਰਾਣੀ, ਮੈਂ ਤੁਹਾਡੇ ਅੰਦਰ ਧੜਕ ਰਹੀ ਹਾਂ।" ਇਸ ਵਾਰ ਕੁੜੀ ਨੇ ਆਪਣੀ ਸਖੀ ਨੂੰ ਘੁੱਟ ਲਿਆ, ਜਿਵੇਂ ਉਹ ਗੁਆਚਣ ਵਾਲੀ ਸੀ। "ਮੇਰੇ ਕੋਲੋਂ ਤੁਹਾਡੀ ਆਤਮਾ ਵੀ ਕੁਝ ਨਹੀਂ ਲੁਕੋ ਸਕਦੀ।" "ਇਹ ਗੱਲ ਛੱਡ, ਆਪਣੀ ਉਮਰ ਵੱਲ ਵੇਖ। ਮੇਰਾ ਤਾਂ ਰਿਹਾ ਹੀ ਕੁਝ ਨਹੀਂ, ਜੀਵਾਂ ਕਾਹਦੇ ਆਸਰੇ? ਤੇਰਾ ਤਾਂ ਬੰਦਾ ਹੈ, ਤੇਰੇ ਉੱਤੋਂ ਜਾਨ ਵਾਰੇਗਾ। ਤੂੰ ਗ਼ਲਤ ਕਿਉਂ ਸੋਚਦੀ ਏਂ?" "ਤੁਹਾਡੀ ਛਾਂ ਮਾਣੀ, ਫਲ ਖਾਧੇ, ਸਭ ਕੁਝ ਸਾਂਝਾ ਕਰਕੇ ਹੰਢਾਇਆ। ਉਹ ਸੀ ਨਾ ਅੱਗ ਲੱਗੀ ਵਾਲਾ ਰੁੱਖ। ਰਾਹੀ ਨੇ ਪੰਛੀ ਨੂੰ ਆਖਿਆ, ਤੂੰ ਤਾਂ ਉੱਡ ਕੇ ਜਾਨ ਬਚਾ ਲੈ। ਉਹ ਅੱਗੋਂ ਬੋਲਿਆ, ਛਾਂ ਮਾਣੀ, ਫਲ ਖਾਧੇ ਤੇ ਬਿੱਠਾਂ ਨਾਲ ਪੱਤਰ ਲਬੇੜੇ, ਹੁਣ ਤਾਂ ਸੜੂੰ ਬਿਰਖ ਦੇ ਸਾਥ। ਸੁਮਿਤਰਾ ਤਸੱਲੀ ਨਾਲ ਕਹਿ ਗਈ, "ਮੈਂ ਅਜਿਹਾ ਨਹੀਂ ਕਰਨ ਦੇਵਾਂਗੀ। ਮੈਂ ਤੈਨੂੰ ਆਦੇਸ਼ ਦਿੰਦੀ ਹਾਂ, ਸ਼ਿਵਪਾਲ ਕੋਲ ਚਲੀ ਜਾ।" ਉਸ ਕੁੜੀ ਨੂੰ ਆਪਣੇ ਨਾਲੋਂ ਤੋੜ ਸੁੱਟਿਆ। ਸਾਰੀ ਉਮਰ ਨਰਮ ਤੇ ਮਿੱਠ ਬੋਲੜੇ ਰਹੇ, ਪਿਆਰ ਦਾ ਪ੍ਰਵਾਹ ਜਾਰੀ ਰੱਖਿਆ, ਅੱਜ ਇੰਨੇ ਨਿਰਮੋਹੇ ਤੇ ਕਰੜੇ ਕਿਉਂ? ਉਸ ਰੂਪਮਤੀ ਦੇ ਹੱਥ ਫੜ ਲਏ। "ਜ਼ਿੰਦਗੀ ਨੇ ਮੇਰੇ ਲਈ ਬੂਹੇ ਢੋਅ ਲਏ ਨੇ, ਪਰ ਤੇਰੇ ਲਈ ਤਾਂ ਖੁੱਲ੍ਹੇ ਹਨ। ਮੈਂ ਤੁਹਾਡੇ ਉੱਤੋਂ ਪਿਆਰ ਹੀ ਨਹੀਂ, ਜ਼ਿੰਦਗੀ ਵਾਰਾਂਗੀ। ਮੈਨੂੰ ਪਤਾ ਹੈ ਤੁਸੀਂ ਮੈਨੂੰ ਧੋਖਾ ਦੇ ਕੇ ਆਤਮਘਾਤ ਕਰੋਗੇ। ਮੈਂ ਤੁਹਾਡਾ ਕਦੰਤ ਵਸਾਹ ਨਹੀਂ ਕਰਾਂਗੀ।" "ਚੰਗਾ, ਮੇਰੀ ਆਖ਼ਰੀ ਗੱਲ ਮੰਨ। ਮੈਨੂੰ ਅੱਜ ਦੀ ਰਾਤ ਇਕੱਲੀ ਨੂੰ ਰੱਜ ਕੇ ਰੋ ਲੈਣ ਦੇ। ਮੈਂ ਵੈਰਾਗ ਗਾਵਾਂਗੀ। ਮੇਰਾ ਸੁਲਤਾਨ ਆਵੇਗਾ। ਤੇਰੇ ਨਾਲ ਵਾਅਦਾ ਰਿਹਾ, ਸਵੇਰ ਤੱਕ ਕੁਝ ਨਹੀਂ ਹੋਵੇਗਾ। ਹੁਣ ਮੈਂ ਜਿਊਣਾ ਕਾਹਦੇ ਲਈ ਹੈ? ਜ਼ਬਰਾਂ ਹੱਥ ਆ ਗਈ, ਹੋਰ ਖੁਆਰ ਕਰਨਗੇ। ਨਹੀਂ, ਮੈਂ ਜਾਵਾਂਗੀ ਨਹੀਂ, ਬਾਹਰ ਬਹਿ ਜਾਂਦੀ ਹਾਂ।" ਉਹ ਉਸ ਦੇ ਇਰਾਦਿਆਂ ਨੂੰ ਭਾਂਪਦੀ ਸੀ। "ਸੁਮਿਤਰਾ, ਤੂੰ ਭਲੀ ਭਾਂਤ ਜਾ।" ਉਹ ਕੜਕ ਪਈ, "ਵਰਨਾ?" "ਮੈਂ ਵਰਨਾ ਨੂੰ ਵੀ ਗਲ ਲਾਵਾਂਗੀ।"
ਉਹ ਵੀ ਬੁਰੀ ਤਰ੍ਹਾਂ ਅੜੀ ਪਈ ਸੀ। ਕੰਵਰਾਣੀ ਸੋਚਣ ਲੱਗੀ, ਇਹ ਤਾਂ ਬੁਰੀ ਬਲਾ ਬਣ ਕੇ ਚੁੰਬੜੀ ਐ। ਇਸ ਨੂੰ ਕਿਵੇਂ ਗਲੋਂ ਲਾਹਵਾਂ? ਇਹ ਮੇਰੇ ਨਾਲ ਕਿਉਂ ਸਤੀ ਹੋਵੇ? ਚੱਲ ਤੁਰ। ਕੰਵਰਾਣੀ ਨੇ ਉਸ ਨੂੰ ਬਾਹਰ ਨੂੰ ਚੱਲਣ ਲਈ ਧੱਕਾ ਮਾਰਿਆ। ਦੋਵੇਂ ਸਖੀਆਂ ਮੰਦਰ ਨੂੰ ਤੁਰ ਪਈਆਂ। ਕੰਵਰਾਣੀ ਦੀ ਸੋਚ ਸੀ, ਮੈਂ ਸੁਮਿਤਰਾ ਨੂੰ ਨਾਲ ਮਰਨ ਨਹੀਂ ਦੇਣਾ। ਇਹਦਾ ਪਾਪ ਸਿਰ ਕਿਉਂ ਲਵਾਂ? ਉਸ ਨੂੰ ਇੱਕ ਆਉਂਦੀ ਤੇ ਦੂਜੀ ਜਾਂਦੀ ਸੀ। ਉਹ ਮੰਦਰ ਦੇ ਬਾਹਰ ਸ਼ਿਵਪਾਲ ਨੂੰ ਮਿਲ ਪਈਆਂ। ਰੂਪਮਤੀ ਨੇ ਹੀ ਆਖਿਆ, "ਸ਼ਿਵਪਾਲ ਮੇਰੀ ਪ੍ਰਾਰਥਨਾ ਵਿੱਚ ਸਹਾਈ ਹੋਵੇ।" ਉਸ ਬੈਰਾਗੀ ਨੂੰ ਸੁਮਿਤਰਾ ਤੋਂ ਵੱਖ ਕਰ ਲਿਆ। ਮੰਦਰ ਵਿੱਚ ਦੀਵਾ ਬੁਝ-ਬੁਝ ਜਾ ਰਿਹਾ ਸੀ। ਕੰਵਰਾਣੀ ਮੰਦਰ ਦੀ ਸਰਦਲ ਉੱਤੇ ਖਲੋ ਗਈ। "ਸ਼ਿਵਪਾਲ, ਜੇ ਤੂੰ ਸੁਮਿਤਰਾ ਨੂੰ ਪਿਆਰ ਕਰਦਾ ਏਂ ਤਾਂ ਅੱਜ ਦੀ ਰਾਤ ਇਸ ਨੂੰ ਇੱਥੇ ਹੀ ਰੋਕ ਲੈ, ਕੁੰਡਾ ਲਾ ਕੇ ਰੱਖ ਲੈ। ਨਹੀਂ ਇਹ ਤੈਨੂੰ ਫਿਰ ਕਦੇ ਨਹੀਂ ਮਿਲੇਗੀ।" ਸ਼ਿਵਪਾਲ ਦੀ ਦੁਨੀਆ ਘੁਮਾਰਾਂ ਵਿੱਚ ਪੈ ਗਈ। ਉਸ ਨੂੰ ਹੋਣੀਆਂ ਦੇ ਬੀਤਣ ਬਾਰੇ ਕੁਝ ਵੀ ਪਤਾ ਨਹੀਂ ਸੀ। "ਬੱਸ, ਤੈਨੂੰ ਹੋਰ ਕੁਝ ਨਹੀਂ ਆਖਣਾ।" ਕੰਵਰਾਣੀ ਭਗਵਾਨ ਦੀ ਮੂਰਤੀ ਨੂੰ ਮੱਥਾ ਟੇਕ ਕੇ ਬਾਹਰ ਆ ਗਈ। "ਸੁਮਿਤਰਾ, ਤੂੰ ਵੀ ਮੱਥਾ ਟੇਕ ਆ।" "ਨਹੀਂ, ਮੇਰੇ ਮਨ ਨੇ ਇੱਥੋਂ ਹੀ ਉਸ ਨੂੰ ਧਿਆ ਲਿਆ ਏ।" ਉਹ ਕੰਵਰਾਣੀ ਦੀ ਸ਼ਿਵਪਾਲ ਨਾਲ ਕੀਤੀ ਘੁਸਰ-ਮੁਸਰ ਤੋਂ ਅਚੇਤਨ ਸੀ। ਉਹ ਤਿੰਨੇ ਸ਼ਿਵਪਾਲ ਦੀ ਕੁਟੀਆ ਵਿੱਚ ਆ ਗਏ। ਦੀਵੇ ਦੀ ਲੋਅ ਮੱਧਮ ਸੀ। "ਸ਼ਿਵਪਾਲ, ਇਸ ਪਗਲੀ ਨੂੰ ਸਮਝਾ, ਤੇਰੇ ਲਈ ਜੀਵੇ।" "ਕੰਵਰਾਣੀ ਜੀ, ਸਾਰੀ ਉਮਰ ਪਿਆਰ ਦੇ ਕੇ ਹੁਣ ਧੋਖਾ ਕਿਉਂ ਦਿੰਦੇ ਓ?" ਕੁੜੀ ਟਿਸ ਤੋਂ ਟਸ ਤੋਂ ਮਸ ਨਹੀਂ ਹੋ ਰਹੀ ਸੀ। "ਅੱਛਾ, ਅੱਜ ਦੀ ਰਾਤ ਤੂੰ ਇੱਥੇ ਠਹਿਰ। ਸਵੇਰੇ ਅਸੀਂ ਤਿੰਨੇ ਸਤਸੰਗ ਕਰਾਂਗੇ।" ਕੰਵਰਾਣੀ ਉੱਠ ਕੇ ਤੁਰ ਪਈ। ਨਾਲ ਜਾਂਦੀ ਸੁਮਿਤਰਾ ਨੂੰ ਸ਼ਿਵਪਾਲ ਨੇ ਅੱਗੇ ਹੋ ਕੇ ਰੋਕ ਲਿਆ। "ਨਹੀਂ ਸੁਮਿਤਰਾ ਜੀ, ਤੁਸੀਂ ਨਹੀਂ ਜਾਵੋਗੇ।" ਉਸ ਬਾਹਰ ਨੂੰ ਕੁੰਡੀ ਚਾੜ੍ਹ ਦਿੱਤੀ। "ਤੁਹਾਨੂੰ ਪਤਾ ਹੀ ਪਤਾ ਏ ਕੀ ਹੋਣ ਵਾਲਾ ਏ?" "ਨਹੀਂ, ਕੋਈ ਕੁਛ ਪਤਾ ਨਹੀਂ।" "ਫਿਰ ਮੈਨੂੰ ਜਾਣ ਦਿਓ, ਮੈਂ ਮਿੰਨਤ ਕਰਦੀ ਆਂ, ਪਿਆਰ ਦਾ ਵਾਸਤਾ ਪਾਉਂਦੀ ਆਂ। ਹੋਰ ਜੋ ਮਰਜ਼ੀ ਕਰਾ ਲਓ। ਮੈਂ ਤੈਨੂੰ ਜਾਣ ਨਹੀਂ ਦੇਵਾਂਗਾ।" ਸ਼ਿਵਪਾਲ ਪੂਰੀ ਦ੍ਰਿੜ੍ਹਤਾ ਨਾਲ ਕਹਿ ਗਿਆ। "ਸਰਵਨਾਸ਼ ਹੋ ਜਾਵੇਗਾ। ਇੱਕ ਵੱਡਾ ਮਹਾਂ-ਪਾਪ ਤੇਰੇ ਸਿਰ ਪਵੇਗਾ।" ਸੁਮਿਤਰਾ ਰੋ ਪਈ। "ਭਾਵੇਂ ਪਰਲੋ ਆ ਜਾਵੇ, ਤੂੰ ਜਾਵੇਂਗੀ ਨਹੀਂ।" ਉਹ ਕੁੜੀ ਦੀ ਬਾਂਹ ਫੜ ਕੇ ਮੰਜੀ ਉੱਤੇ ਬਹਿ ਗਿਆ। ਇਹਨੂੰ ਅਣਜਾਣ ਨੂੰ ਕਿਵੇਂ ਸਮਝਾਵਾਂ? ਉਹ ਹੋਣੀ ਨਾਲ ਦੋ ਹੱਥ ਕਰਨ ਲਈ ਤਿਆਰ ਸੀ। ਉਸ ਸ਼ਿਵਪਾਲ ਦਾ ਹੱਥ ਦਬਾਇਆ। "ਅੱਛਾ, ਮੇਰੀ ਇੱਕ ਗੱਲ ਜ਼ਰੂਰ ਸਵੀਕਾਰ ਕਰ। ਮੇਰੇ ਨਾਲ ਭਗਵਾਨ ਦੇ ਮੰਦਰ ਚੱਲ।" ਉਹ ਉੱਠ ਕੇ ਤੁਰ ਪਿਆ। ਸ਼ਿਵਪਾਲ ਨੂੰ ਦੋਹਾਂ ਸਖੀਆਂ ਦੇ ਪਿਛਵਾੜੇ ਦੀ ਕੋਈ ਜਾਣਕਾਰੀ ਨਹੀਂ ਸੀ। ਉਹ ਦੋਵੇਂ ਭਗਵਾਨ ਦੀ ਮੂਰਤੀ ਦੇ ਸਾਹਮਣੇ ਸਨ। ਆਲੇ ਵਿੱਚ ਰੱਖੇ ਦੀਵੇ ਦੀ ਰੌਸ਼ਨੀ ਪਹਿਲਾਂ ਨਾਲੋਂ ਵੀ ਮੱਧਮ ਸੀ। ਸ਼ਾਇਦ ਤੇਲ ਮੁੱਕਣ 'ਤੇ ਆਇਆ ਹੋਇਆ ਸੀ, ਪਰ ਬਾਹਰ ਪੂਰੇ ਦੀ ਹਵਾ ਸ਼ੂਕ ਰਹੀ ਸੀ। "ਅੱਜ ਰਾਤ ਕੁਝ ਹੋਣ ਵਾਲਾ ਏ।" "ਮੈਂ ਤੈਨੂੰ ਕੁਝ ਨਹੀਂ ਦੱਸ ਸਕਦੀ। ਮੈਂ ਕਿਧਰੇ ਨਹੀਂ ਜਾਂਦੀ।" ਭਗਵਾਨ ਨੂੰ ਸਾਖੀ ਮੰਨ ਕੇ ਸੌਗੰਧ ਖਾਂਦੀ ਹਾਂ, ਅਸੀਂ ਕੁਟੀਆ ਦੇ ਅੰਦਰ ਨਹੀਂ, ਬਾਹਰ ਪਵਾਂਗੇ। "ਪਰ ਕਿਉਂ? ਮੀਂਹ-ਕਣੀ ਵੀ ਆ ਸਕਦੀ ਹੈ।" ਸ਼ਿਵਪਾਲ ਸ਼ੰਕਾ ਕਰ ਗਿਆ। "ਤੂੰ ਪੁੱਛ ਕੁਝ ਨਾ। ਮੇਰੇ ਪਿਆਰ ਅਤੇ ਭਗਵਾਨ ਦੀ ਸੌਗੰਧ ਉੱਤੇ ਵਿਸ਼ਵਾਸ ਕਰ। ਤੂੰ ਆਖਦੀ ਏਂ ਨਾ, ਠੀਕ ਐ।" ਉਹ ਭਰੋਸਾ ਕਰ ਗਿਆ। ਉਸ ਦੋ ਮੰਜੀਆਂ ਬਾਹਰ ਡਾਹ ਲਈਆਂ। ਉਹ ਦੋਵੇਂ ਚੁੱਪ-ਚਾਪ ਪੈ ਗਏ। ਪਰ ਸ਼ਿਵਪਾਲ ਨੂੰ ਗੱਲਾਂ ਭੈੜੀਆਂ ਲੱਗਦੀਆਂ ਹੋਈਆਂ ਸਨ। "ਕੋਈ ਗੱਲ ਨਹੀਂ ਕਰੇਗੀ?" "ਗੱਲਾਂ ਬੇਸ਼ੁਮਾਰ ਹਨ, ਪਰ ਜੀਭ ਤਾਲੂ ਨਾਲ ਲੱਗੀ ਹੋਈ ਐ। ਤੂੰ ਸੌਂ ਜਾ।" "ਮੈਂ ਸੌਂ ਨਹੀਂ ਸਕਦਾ। ਮੈਂ ਆਖਿਆ ਨਾ, ਜਾਵਾਂਗੀ ਨਹੀਂ। ਤੇਰੇ ਪਿਆਰ ਤੇ ਭਗਵਾਨ ਦੀ ਸਹੁੰ ਨਹੀਂ ਹਾਰਾਂਗੀ। ਤੂੰ ਬੇਫ਼ਿਕਰ ਹੋ ਕੇ ਸੌਂ ਜਾ।" ਉਸ ਆਪਣੇ ਵੱਲੋਂ ਸ਼ਿਵਪਾਲ ਨੂੰ ਧੀਰਜ ਦਿੱਤਾ। ਸ਼ਿਵਪਾਲ ਨੇ ਸੁਮਿਤਰਾ ਦੇ ਵਚਨ ਉੱਤੇ ਇਤਬਾਰ ਕਰ ਲਿਆ। ਇਹ ਕਿਹੋ ਜਿਹੀ ਰਾਤ ਐ? ਇਹਨਾਂ ਦੋਹਾਂ ਵਿਚਕਾਰ ਕੋਈ ਝਗੜਾ? ਇਹ ਨਹੀਂ ਹੋ ਸਕਦਾ। ਉਹ ਸੋਚਾਂ ਵਿੱਚ ਕਿੰਨਾ ਹੀ ਚਿਰ ਭੌਂਦਾ ਰਿਹਾ। ਆਖ਼ਰ ਨੂੰ ਸੌਂ ਗਿਆ। ਕੁੜੀ ਨੂੰ ਪੂਰਾ ਯਕੀਨ ਹੋ ਗਿਆ, ਸ਼ਿਵਪਾਲ ਸੌਂ ਗਿਆ। ਉਹ ਹੋਰ ਹੁਸ਼ਿਆਰ ਹੋ ਕੇ ਆਸਾ-ਪਾਸਾ ਤਾੜਨ ਲੱਗ ਪਈ। ਹਨੇਰੇ ਵਿੱਚ ਹੱਥ ਨੂੰ ਹੱਥ ਵਿਖਾਈ ਨਹੀਂ ਦਿੰਦਾ ਸੀ। ਦੂਰ ਪੂਰਬ ਵੱਲ ਬੱਦਲ ਚੜ੍ਹ ਆਏ। ਕਦੇ-ਕਦੇ ਬਿਜਲੀ ਲਸ਼ਕ ਜਾਂਦੀ। "ਮੈਨੂੰ ਪੱਕਾ ਯਕੀਨ ਹੈ, ਉਹ ਨਰਮਦਾ ਵਿੱਚ ਹੀ ਸਤੀ ਹੋਣ ਆਵੇਗੀ। ਨਰਮਦਾ ਉਹਦਾ ਧਰਮ-ਵਿਸ਼ਵਾਸ ਬਣੀ ਰਹੀ ਹੈ। ਉਹ ਇੱਧਰ ਹੀ ਆਵੇਗੀ ਤੇ ਚਟਾਨ ਤੋਂ ਕੁੱਦੇਗੀ।" ਕੁੜੀ ਮਨ ਦੇ ਉਦਗਾਰਾਂ ਦੀ ਛੱਲ ਨਾਲ ਉੱਠ ਕੇ ਬਹਿ ਗਈ, ਜਿਵੇਂ ਰੂਪਮਤੀ ਆ ਰਹੀ ਸੀ। ਕੁੰਵਰਾਣੀ ਮਹਿਲ 'ਚ ਆ ਕੇ ਬਹੁਤ ਰੋਈ। ਸਿਰਹਾਣਿਆਂ ਉੱਤੇ ਸਿਰ ਮਾਰ-ਮਾਰ ਰੋਈ। ਆਏ ਭੋਜਨ ਨੂੰ ਮੋੜ ਦਿੱਤਾ। ਉਸ ਕਾਲੇ ਕੱਪੜੇ ਲੱਭਣੇ ਚਾਹੇ, ਪਰ ਮਿਲ ਹੀ ਨਹੀਂ ਰਹੇ ਸਨ। ਕੱਪੜਿਆਂ ਦੀ ਰੱਖ-ਸੰਭਾਲ ਸੁਮਿਤਰਾ ਕਰਦੀ ਸੀ। ਉਸ ਕਾਲੀ ਚਾਦਰ ਦੀ ਬੁੱਕਲ ਮਾਰ ਲਈ ਤੇ ਨੰਗੇ ਪੈਰੀਂ ਨਿਕਲ ਪਈ, ਮਤਾਂ ਖੜਾਕ ਹੋਵੇ ਪਹਿਰੇਦਾਰਾਂ ਦੀ ਬਿੜਕ ਲਈ। ਉਹ ਸੁਲਤਾਨ ਦੀ ਹਾਰ ਦੀਆਂ ਗੱਲਾਂ ਮਾਰ ਰਹੇ ਸਨ। ਉਸ ਵਾਪਸ ਆ ਕੇ ਚਾਦਰਾਂ ਜੋੜੀਆਂ ਅਤੇ ਗੜ੍ਹੀ ਦੀ ਪਿਛਲੀ ਕੰਧ ਨੂੰ ਪੈਰ ਲਾ ਕੇ ਥੱਲੇ ਉਤਰ ਗਈ। ਬਿਜਲੀ ਦੀ ਝਟ-ਝਟ ਪਿੱਛੋਂ ਉਸ ਦੀ ਲਿਸ਼ਕ ਰਾਹ ਵਿਖਾਉਂਦੀ ਜਾਂਦੀ ਸੀ। ਉਸ ਅਗਲੀ ਲਿਸ਼ਕਾਰ ਵਿੱਚ ਬਾਹਰ ਡਹੀਆਂ ਦੋ ਮੰਜੀਆਂ ਦੇਖੀਆਂ। ਉਹ ਕੁਟੀਆ ਦੇ ਪਿਛਲੇ ਪਾਸੇ ਦੀ ਭੌਂ ਪਈ। ਸੁੱਕੇ ਬਾਲਣ ਵਿੱਚ ਪੈਰ ਵੱਜਣ ਨਾਲ ਥੋੜ੍ਹਾ ਖੜਾਕ ਹੋ ਗਿਆ। ਸੁਮਿਤਰਾ ਨੇ ਝੱਟ ਕੰਨ ਵੜਿੱਕਾ ਲਿਆ, "ਆਹ ਕੀ?" ਉਸ ਬਿਜਲੀ ਲਿਸ਼ਕਣ ਦੀ ਉਡੀਕ ਕੀਤੀ। ਚਾਨਣ ਹੋਇਆ ਤਾਂ ਉਸ ਕਾਲਾ ਲਿਬਾਸ ਚਟਾਨ ਉੱਤੇ ਖਲੋਤਾ ਤੱਕਿਆ। ਫਿਰ ਪਾਣੀ ਵਿੱਚ ਵੱਜੀ ਛਾਲ ਨੇ ਗੜ੍ਹੰਮ ਦੀ ਆਵਾਜ਼ ਪੈਦਾ ਕੀਤੀ। "ਲੈ, ਉਹ ਤਾਂ ਮਾਰ ਗਈ ਛਾਲ।" ਉਸ ਦੇ ਮੂੰਹੋਂ ਅਵਾਕ ਹੀ ਨਿਕਲ ਗਿਆ। ਜਦੋਂ ਉਹ ਕਾਹਲੀ ਨਾਲ ਉੱਠੀ, ਮੰਜੀ ਚੀਕ ਪਈ। ਮੰਜੀ ਦੇ ਜਰਕਾਟੇ ਨਾਲ ਸ਼ਿਵਪਾਲ ਜਾਗ ਪਿਆ। ਉਸ ਤੱਕਿਆ, ਸੁਮਿਤਰਾ ਨਦੀ ਵੱਲ ਭੱਜੀ ਜਾ ਰਹੀ ਹੈ। ਉਹ ਵੀ ਉੱਠ ਕੇ ਨੱਠ ਪਿਆ। ਉਹ ਹਾਲੇ ਅੱਧ ਵਿੱਚ ਹੀ ਸੀ ਜਦੋਂ ਕੁੜੀ ਨੇ ਨਦੀ ਵਿੱਚ ਛਾਲ ਜਾ ਮਾਰੀ। "ਮਰ ਗਈ!" ਆਖਦਾ ਸ਼ਿਵਪਾਲ ਵੀ ਉਸ ਦੇ ਪਿੱਛੇ ਕੁੱਦ ਪਿਆ। ਦੂਜੀ ਚੁੰਬੀ ਵਿੱਚ ਹੀ ਉਸ ਸੁਮਿਤਰਾ ਨੂੰ ਲੱਭ ਲਿਆ। ਹੇਠਾਂ ਪੈਰ ਲੱਗਣ ਸਮੇਂ ਉਸ ਕੁੜੀ ਨੂੰ ਮੋਢੇ ਉੱਤੇ ਰੱਖ ਲਿਆ। ਉਸ ਦੇ ਅੰਦਰ ਬਹੁਤਾ ਪਾਣੀ ਨਹੀਂ ਗਿਆ ਸੀ। ਉਹ ਬਾਹਰ ਨਿਕਲ ਚੁੱਕਾ ਸੀ। ਸੁਮਿਤਰਾ ਨੂੰ ਮੰਜੀ ਉੱਤੇ ਪਾਉਣ ਸਾਰ ਹੀ ਹੋਸ਼ ਆ ਗਈ।
ਪਰ ਉਹ ਜਾਣ ਕੇ ਮਚਲੀ ਹੋਈ ਬੇਸੁਰਤਾ ਵਾਂਗ ਪਈ ਰਹੀ। ਸ਼ਿਵਪਾਲ ਨੇ ਉਸ ਨੂੰ ਹੋਸ਼ ਵਿੱਚ ਲਿਆਉਣ ਲਈ ਨੱਕ ਘੁੱਟਿਆ, ਪਰ ਕੁਝ ਨਾ ਬਣਿਆ। ਉਸ ਕਿੰਨੀਆਂ ਹੀ ਆਵਾਜ਼ਾਂ ਮਾਰੀਆਂ, ਸਿਰ ਇੱਧਰ-ਉੱਧਰ ਕਰਕੇ ਹਿਲਾਇਆ, ਕੁੜੀ ਨੇ ਜਾਗਣਾ ਨਹੀਂ ਸੀ, ਨਾ ਜਾਗੀ। ਉਹ ਕੁਝ ਸੋਚ ਕੇ ਕੁਟੀਆ ਵਿੱਚੋਂ ਕੋਈ ਚੀਜ਼ ਲੱਭਣ ਗਿਆ। ਸੁਮਿਤਰਾ ਨੇ ਦੇਖਿਆ, ਚੰਗਾ ਮੌਕਾ ਹੈ। ਉਸ ਝੱਟ ਉੱਠ ਕੇ ਮੁੜ ਨਦੀ ਵਿੱਚ ਛਾਲ ਜਾ ਮਾਰੀ। ਜਦੋਂ ਵੈਰਾਗੀ ਬਾਹਰ ਆਇਆ, ਮੰਜੀ ਖਾਲੀ ਸੀ ਤੇ ਛਾਲ ਦੀ ਘੜੰਮ ਆਵਾਜ਼ ਉਸ ਦੇ ਦੁਆਲੇ ਗੂੰਜ ਗਈ ਸੀ। ਉਹ ਚਟਾਨ ਵੱਲ ਭੱਜਾ ਤੇ ਜਾਂਦਿਆਂ ਹੀ ਛਾਲ ਜੜ ਦਿੱਤੀ। ਉਸ ਵਾਹਨ ਵੱਲ ਕਿੰਨੀਆਂ ਹੀ ਚੁੰਬੀਆਂ ਲਾਈਆਂ, ਕੁੜੀ ਹੱਥ ਨਾ ਆਈ। ਉਹ ਵਾਹਨ ਵੱਲ ਦੂਰ ਤੱਕ ਤਰਦਾ ਰਹਿ ਗਿਆ, ਪਰ ਜਾਣ ਵਾਲੀ ਨਰਮਦਾ ਦਾ ਰੂਪ ਹੀ ਹੋ ਗਈ ਸੀ। ਅਗਲੀ ਸਵੇਰ ਲੋਕਾਂ ਸ਼ਿਵਪਾਲ ਨੂੰ ਵਾਹਾਂ ਵਿੱਚ ਸਿਰ ਦੇਈ ਬੈਠੇ ਨੂੰ ਨਰਮਦਾ ਦੇ ਕਿਨਾਰੇ ਤੱਕਿਆ। ਪਤਾ ਲੱਗਣ ਉੱਤੇ ਕਿ ਕੁੰਵਰਾਣੀ ਅਤੇ ਸੁਮਿਤਰਾ ਸਤੀ ਹੋ ਗਈਆਂ ਹਨ, ਸਾਰੀ ਮੰਡੀ ਵਿੱਚ ਕਹਿਰ ਦਾ ਸੋਗ ਵਰਤ ਗਿਆ, ਜਿਵੇਂ ਸਿਦਕ ਦੇ ਹਉਕੇ ਵਿੱਚ ਸਾਰੀ ਮੰਡੀ ਹੀ ਡੁੱਬ ਗਈ ਹੋਵੇ। ਸਮਾਪਤ। ਧੰਨਵਾਦ ਜੀ।